ਸੂਬੇ ਭਰ ਦੇ ਅਫਸਰਾਂ ਦੇ ਨਾਲ ਮੁਲਾਕਾਤ ਤੋਂ ਬਾਅਦ ਮੁੱਖ ਮੰਤਰੀ ਦਾ ਸਖਤ ਸੁਨੇਹਾ, ਕਿਹਾ ਜੇ ਲੋਕ ਹੋਏ ਪਰੇਸ਼ਾਨ ਜਾਂ ਸਾਹਮਣੇ ਆਇਆ corruption ਵਾਲਾ ਮੁੱਦਾ ਤਾਂ ਡੀਸੀ ਅਤੇ SSP ਹੋਣਗੇ ਜ਼ਿੰਮੇਵਾਰ। ਪੰਜਾਬ ਦੇ ਵਿੱਚ ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਯਾਨੀ AI ਦੀ ਮਦਦ ਲਵੇਗੀ ਪੰਜਾਬ ਸਰਕਾਰ। ਸੀਐਮ ਬੋਲੇ, ਸਾਰੇ ਸਰਕਾਰੀ ਕੰਮਾਂ ਤੇ ਹਰ ਸਮੇਂ ਰਹੇਗੀ ਮੇਰੀ ਬਾਜ਼ ਅੱਖ। ਹਰ ਜ਼ਿਲ੍ਹੇ 'ਚ ਖੁੱਲਣਗੇ ਮੁੱਖ ਮੰਤਰੀ ਸਹਾਇਤਾ ਕੇਂਦਰ। ਡਰੱਗ ਦੇ ਖਿਲਾਫ ਵੱਡੇ ਐਕਸ਼ਨ ਪਲਾਨ ਦੀ ਤਿਆਰੀ, ਕੱਲ ਪੁਲਿਸ ਅਫਸਰਾਂ ਦੇ ਨਾਲ CM mann ਕਰਨਗੇ ਹਾਈ ਲੈਵਲ ਮੀਟਿੰਗ, ਕਿਹਾ ਨੈਕਸਸ ਤੋੜਨਾ ਬੇਹੱਦ ਜ਼ਰੂਰੀ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਆਮ ਆਦਮੀ ਪਾਰਟੀ ਅਤੇ ਬੀਜੇਪੀ ਦੇ ਵੱਲੋਂ ਐਲਾਨੇ ਗਏ ਉਮੀਦਵਾਰ। ਬੀਜੇਪੀ ਨੇ ਸ਼ੀਤਲ ਅੰਗੁਰਾਲ ਨੂੰ ਤਾਂ ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਦੇ ਉੱਤੇ ਖੇਡਿਆ ਦਾਅ। ਅਕਾਲੀ ਦਲ ਤੇ ਕਾਂਗਰਸ ਨੇ ਅਜੇ ਨਹੀਂ ਖੋਲ੍ਹੇ ਪੱਤੇ। ਅਕਾਲੀ ਦਲ ਤੋਂ ਬਾਗੀ ਚਰਨਜੀਤ ਬਰਾੜ ਦਾ ਸੁਖਬੀਰ ਬਾਦਲ ਦੇ ਉੱਤੇ ਸਲਾਹਕਾਰ ਤੇ ਵੱਡਾ ਹਮਲਾ, ਬੋਲੇ ਬੰਟੀ ਰੋਮਾਣਾ ਵਰਗੇ ਆਗੂਆਂ ਕਰਕੇ ਹੋਇਆ ਪਾਰਟੀ ਦਾ ਨੁਕਸਾਨ, ਮੈਨੂੰ ਪਾਰਟੀ ਤੋਂ ਕੱਢਣ ਦੀ ਹੋ ਰਹੀ ਹੈ ਕੋਸ਼ਿਸ਼। ਪੱਛਮੀ ਬੰਗਾਲ ਦੇ ਦਾਰਜਲਿੰਗ ਦੇ ਵਿੱਚ ਵੱਡਾ ਰੇਲ ਹਾਦਸਾ, ਤੇਜ਼ ਰਫ਼ਤਾਰ ਮਾਲ ਗੱਡੀ ਨੇ ਕੰਚਨਜੰਗਾ ਐਕਸਪ੍ਰੈਸ ਨੂੰ ਮਾਰੀ ਪਿੱਛੇ ਤੋਂ ਟੱਕਰ, ਅੱਠ ਲੋਕਾਂ ਦੀ ਮੌਤ ਦੀ ਖਬਰ, ਕਈ ਜ਼ਖਮੀ। ਸਰਕਾਰ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਦਸ ਦਸ ਲੱਖ ਦੀ ਸਹਾਇਤਾ ਰਾਸ਼ੀ ਦਾ ਐਲਾਨ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਮੁੱਖ ਮੰਤਰੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਣ ਔਰ ਇਲੈਕਸ਼ਨ ਤੋਂ ਬਾਅਦ ਉਹਨਾਂ ਦਾ ਫੋਕਸ ਡਰੱਗਸ ਡਰੱਗਸ ਦੇ ਨਾਲ ਨਾਲ corruption ਦੇ ਮੁੱਦੇ ਉੱਤੇ ਹੋਵੇ, ਸਖਤ ਸੁਨੇਹਾ ਮੁੱਖ ਮੰਤਰੀ ਅਫਸਰਾਂ ਨੂੰ ਦੇਣ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਇੱਥੋਂ ਕਰਨ ਜਾ ਰਹੇ ਹਾਂ, ਇੱਕ ਅਹਿਮ ਖਬਰ ਹੈ, corruption ਰੋਕਣ ਦੇ ਲਈ ਮੁੱਖ ਮੰਤਰੀ ਮਾਨ AI ਮਾਡਲ ਲੈ ਕੇ ਆਏ ਨੇ। ਅਹਿਮ ਖਬਰ ਹੈ, ਇਸ ਦੇ ਨਾਲ ਹੀ ਸ਼ੁਰੂਆਤ ਹੈ। ਬੈਠਕ ਹੋਈ ਚੰਡੀਗੜ੍ਹ ਦੇ ਵਿੱਚ ਤੇ ਬੈਠਕ ਦੇ ਵਿੱਚ ਅਫਸਰਾਂ ਨੂੰ ਮੁੱਖ ਮੰਤਰੀ ਦੇ ਵੱਲੋਂ ਸਖਤ ਸੁਨੇਹਾ ਦਿੱਤਾ ਗਿਆ। corruption ਦੇ ਲਈ ਡੀਸੀ ਅਤੇ SSP ਜ਼ਿੰਮੇਵਾਰ ਹੋਣਗੇ ਜੇਕਰ ਤੁਹਾਡੇ ਜ਼ਿਲ੍ਹੇ ਦੇ ਵਿੱਚ corruption ਵਾਲਾ ਮੁੱਦਾ ਸਾਹਮਣੇ ਆਇਆ, ਜੇ corruption ਹੋਈ। ਮੁੱਖ ਮੰਤਰੀ ਨੇ ਸੂਬੇ ਭਰ ਦੇ ਡੀਸੀਜ਼ ਦੇ ਨਾਲ ਮੁਲਾਕਾਤ ਕੀਤੀ ਤੇ ਇਸ ਮੁਲਾਕਾਤ ਤੋਂ ਬਾਅਦ ਮੁੱਖ ਮੰਤਰੀ ਦੀ ਇਹ ਸਟੇਟਮੈਂਟ ਸਾਹਮਣੇ ਆਈ ਹੈ। ਜਿਹੜੇ ਵੱਡੇ ਅਫਸਰ ਨੇ ਡੀਸੀਜ਼, SSP, ਉਹਨਾਂ ਦੇ ਨਾਲ ਮੁਲਾਕਾਤ ਹੋਈ ਹੈ। ਉਹਨਾਂ ਨੇ ਇਹ ਵੀ ਕਿਹਾ ਸੀਐਮ ਨੇ ਇਸ ਮੀਟਿੰਗ ਤੋਂ ਬਾਅਦ ਕਿ ਹਰ ਜ਼ਿਲ੍ਹੇ ਦੇ ਵਿੱਚ ਸੀਐਮ ਸਹਾਇਤਾ ਕੇਂਦਰ ਖੋਲ੍ਹੇ ਜਾਣਗੇ। ਆਰਟੀਫੀਸ਼ੀਅਲ ਇੰਟੈਲੀਜੈਂਸ ਯਾਨੀ ਕਿ AI ਦੀ ਮਦਦ ਦੇ ਨਾਲ ਖੁਦ ਮੁੱਖ ਮੰਤਰੀ ਸਾਰੇ ਕੰਮਕਾਜ ਦੇ ਉੱਤੇ ਨਜ਼ਰ ਰੱਖਣਗੇ। ਸੀਐਮ ਡੈਸ਼ਬੋਰਡ ਦੇ ਜ਼ਰੀਏ ਮੇਰੀ ਬਾਜ਼ ਅੱਖ ਰਹੇਗੀ। ਮੁੱਖ ਮੰਤਰੀ ਨੇ ਵੀ ਕਿਹਾ ਕਿ ਚੋਣ ਜ਼ਾਬਤੇ ਕਾਰਨ ਤਿੰਨ ਮਹੀਨਿਆਂ ਤੋਂ ਜਿਹੜੇ ਕੰਮ ਰੁਕੇ ਹੋਏ ਸੀ ਉਹਨਾਂ ਨੂੰ ਮੁੜ ਸ਼ੁਰੂ ਕਰਨ ਦੇ ਵੀ ਹੁਣ ਆਦੇਸ਼ ਦੇ ਦਿੱਤੇ ਗਏ ਨੇ। ਚੋਣ ਪ੍ਰਚਾਰ ਦੌਰਾਨ ਲੋਕਾਂ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਸੁਣੀਆਂ ਨੇ, ਮਿਲੀਆਂ ਨੇ, ਤਾਂ ਉਹਨਾਂ ਦੇ ਉੱਤੇ ਵੀ ਹੁਣ ਫੋਕਸ ਕੀਤਾ ਜਾਏਗਾ। ਖੈਰ, ਇਲੈਕਸ਼ਨ ਲੋਕ ਸਭਾ ਵਾਲੇ ਤਾਂ ਨਿਕਲ ਚੁੱਕੇ ਨੇ, ਜਲੰਧਰ ਵੈਸਟ ਜ਼ਿਮਨੀ ਚੋਣ ਬੇਸ਼ੱਕ ਆਉਂਦੀ ਦਸ ਤਰੀਕ ਨੂੰ ਹੋਣੀ ਹੈ, ਪਰ ਹੁਣ ਫੋਕਸ ਕਿਤੇ ਨਾ ਕਿਤੇ ਲੋਕ ਸਭਾ ਦੇ ਨਤੀਜਿਆਂ ਤੋਂ ਬਾਅਦ ਵਿਧਾਨ ਸਭਾ ਚੋਣਾਂ ਦੇ ਉੱਤੇ ਮੁੱਖ ਮੰਤਰੀ ਦਾ ਲਾਜ਼ਮੀ ਤੌਰ ਤੇ ਹੋਏਗਾ। ਦੋ ਹਜ਼ਾਰ ਸਤਾਈ ਦੇ ਉੱਤੇ ਫੋਕਸ ਹਰ ਪੋਲੀਟੀਕਲ ਪਾਰਟੀ ਦਾ ਹੈ ਤਾਂ ਸੱਤਾ ਧਿਰ ਦਾ ਵੀ ਹੈ ਔਰ ਸੀਐਮ ਦੇ ਵੱਲੋਂ ਹਾਈ ਲੈਵਲ ਮੀਟਿੰਗ ਕੀਤੀ ਗਈ ਹੈ। ਸੁਣਵਾਉਂਦੇ ਹਾਂ ਤੁਹਾਨੂੰ ਕੀ ਕੁਝ ਕਹਿੰਦੇ ਨਜ਼ਰ ਆਏ ਨੇ ਮੁੱਖ ਮੰਤਰੀ ਪੰਜਾਬ।
ਕੁਝ ਕੁਝ ਜਗ੍ਹਾ ਤੋਂ ਸ਼ਿਕਾਇਤਾਂ ਮਿਲੀਆਂ ਨੇ ਕਿ ਥੱਲੜੇ ਲੈਵਲ ਤੇ corruption ਚੱਲ ਰਹੀ ਹੈ, ਤਾਂ ਇਹ ਸਖਤ ਹਦਾਇਤਾਂ ਦਿੱਤੀਆਂ ਗਈਆਂ ਮੇਰੇ ਵੱਲੋਂ ਬਤੌਰ ਮੁੱਖ ਮੰਤਰੀ ਕਿ ਜੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅਫਸਰ ਕਿਸੇ ਵੀ ਕੰਮ ਦੇ ਪੈਸੇ ਮੰਗਦਾ, ਕਮਿਸ਼ਨ ਮੰਗਦਾ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਦਾ ਹੈ, ਤਾਂ ਉਹਦਾ ਜ਼ਿੰਮੇਵਾਰ ਜਿਹੜਾ ਡੀਸੀ ਨੂੰ ਮੰਨਿਆ ਜਾਊਗਾ ਤੇ SSP ਨੂੰ ਮੰਨਿਆ ਜਾਊਗਾ ਤੇ ਉਸ ਆਧਾਰ ਤੇ ਫਿਰ ਕਾਰਵਾਈ ਹੋਊਗੀ। ਸਾਢੇ ਤਿੰਨ ਕਰੋੜ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, nine five zero one two zero zero two zero zero, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ। ਸੋ ਇੱਕ ਨਵੇਂ ਕਿਸਮ ਦਾ, ਇੱਕ ਨਵੇਂ ਅਲੱਗ ਲੈਵਲ ਦਾ ਜਿਹੜਾ ਨੈਕਸਟ ਲੈਵਲ ਜਿਹੜਾ ਪ੍ਰਸ਼ਾਸਨ ਅਸੀਂ ਉਹ ਦੇਣਾ ਚਾਹੁੰਦੇ ਹਾਂ, ਉਹ ਹੁਣ ਅਸੀਂ ਇਹ ਕੱਲ੍ਹ ਤੋਂ ਹੀ ਲਾਗੂ ਕਰਤਾ। ਇਹਦੇ ਵਾਸਤੇ ਕੋਈ ਇਹ ਨਹੀਂ ਹੈਗਾ ਕਿ ਉਹ ਜਾਣਗੇ ਜਾਂ ਕੋਈ ਟ੍ਰੇਨਿੰਗ ਹੋਊਗੀ, ਕੁਝ ਨਹੀਂ। ਸਿੱਧਾ ਕਹਿਤਾ ਡੀਸੀਆਂ ਨੂੰ, ਐਸਐਸਪੀਜ਼ ਨੂੰ ਕੱਲ੍ਹ ਨੂੰ ਬੁਲਾਇਆ ਹੋਇਆ, ਪਰ ਉਹਨਾਂ ਨੂੰ ਦੱਸਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ, ਜੇ ਕੋਈ ਖੱਜਲ ਖੁਆਰੀ ਹੋਈ, ਜੇ ਕੋਈ corruption ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ। ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ ਜਾਊਗਾ। ਹਰ ਜ਼ਿਲ੍ਹੇ 'ਚ ਡੀਸੀ ਦਫ਼ਤਰ ਦੇ ਵਿੱਚ ਇੱਕ ਸੀਐਮ ਵਿੰਡੋ, ਚਾਹੇ ਮੁੱਖ ਮੰਤਰੀ ਸਹਾਇਤਾ ਕੇਂਦਰ ਕਹਿ ਲਓ ਇਹਨੂੰ, ਉਹ ਖੋਲ੍ਹਿਆ ਜਾਊਗਾ। ਉੱਥੇ ਅਫਸਰ ਬੈਠਣਗੇ, ਉੱਥੇ ਐਮਐਲਏ ਸਾਹਿਬਾਨ ਵੀ ਜਦੋਂ ਮਰਜ਼ੀ ਕੰਮ ਲੈ ਕੇ ਆ ਸਕਦੇ ਨੇ ਸਾਰੇ। ਉੱਥੇ ਕੋਈ ਵਲੰਟੀਅਰ ਸਾਡੀ ਪਾਰਟੀ ਦਾ ਕੰਮ ਲੈ ਕੇ ਆ ਸਕਦਾ ਉੱਥੇ, ਤੇ ਉਹ ਜਿੰਨਾ ਵੀ ਉੱਥੇ ਜੇ ਤਾਂ ਉਹ ਕੰਮ ਜ਼ਿਲ੍ਹੇ ਲੈਵਲ ਦਾ ਹੀ ਹੈ ਤਾਂ ਤਾਂ ਉਹ ਇਮੀਡੀਏਟਲੀ ਉਸੇ ਵੇਲੇ ਉਸ ਕੰਮ ਨੂੰ ਡੀਸੀ ਜਾਂ ਜਿਹੜੇ ਵੀ ਅਫਸਰ ਨਾਲ ਸੰਬੰਧਿਤ ਹੈ ਉੱਥੇ ਟ੍ਰਾਂਸਫਰ ਕਰ ਦਿੱਤਾ ਜਾਊਗਾ ਵੀ ਤੂੰ ਉੱਥੇ ਚਲਾ ਜਾ ਭਾਈ, ਤੇਰਾ ਕੰਮ ਇੱਥੋਂ ਹੀ ਹੋ ਜਾਊਗਾ। ਜੇ ਉਹ ਮਿਨਿਸਟਰੀ ਲੈਵਲ ਦਾ ਕੰਮ ਹੈ ਤਾਂ ਸ਼ਾਮ ਤੱਕ ਮੇਰੇ ਕੋਲੇ ਸਾਰਾ ਕੁਝ ਹਰੇਕ ਜ਼ਿਲ੍ਹੇ ਤੋਂ ਉਹ ਸਕੈਨ ਹੋ ਕੇ ਆਊਗਾ। ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਜਾਂ ਡੈਸ਼ਬੋਰਡ, ਮੁੱਖ ਮੰਤਰੀ ਡੈਸ਼ਬੋਰਡ ਬਣਾਇਆ ਜਾ ਰਿਹਾ ਹੈ, ਜਿਹਦੇ ਚੋਂ ਕੰਮ ਸ਼ਾਮ ਤੱਕ ਇੱਥੇ ਆ ਜਾਣਗੇ। ਸੰਬੰਧਿਤ ਡਿਪਾਰਟਮੈਂਟ ਇੱਕ ਦਿਨ 'ਚ ਚਾਰ ਜਾਂ ਪੰਜ ਪਿੰਡਾਂ ਦੇ ਰੇਡੀਅਸ 'ਚ, ਵੱਡੇ ਪਿੰਡ 'ਚ ਸਪੀਕਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਵੈਸੇ ਵੀ ਅਨਾਉਂਸਮੈਂਟ ਕਰਾਈ ਜਾਊਗੀ ਕਿ ਇਹਨਾਂ ਪਿੰਡਾਂ ਦੇ ਵਿੱਚ ਜਿੰਨੇ ਵੀ ਕੋਈ ਕੰਮ ਨੇ, ਰਜਿਸਟਰੀਆਂ ਨੇ, ਆਧਾਰ ਕਾਰਡ ਨੇ, ਜਨ ਜਾਤੀ ਪ੍ਰਮਾਣ ਪੱਤਰ ਹੈ ਜਾਂ ਜਿਹਦੇ ਵਾਸਤੇ ਉਹਨਾਂ ਨੂੰ ਕੰਮ ਜਾਣਾ ਪੈਂਦਾ ਹੈ, ਇਸ ਪਿੰਡ ਦੇ ਵਿੱਚ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਡੀਸੀ ਦਫ਼ਤਰ ਤੋਂ ਸਾਰੇ ਅਧਿਕਾਰੀ ਜਿਹੜੇ ਨੇ ਉਹ ਪਿੰਡ ਦੀ ਫਲਾਨੀ ਸੱਥ ਦੇ ਵਿੱਚ ਬੈਠਣਗੇ, ਆ ਕੇ ਆਪਣਾ ਕੰਮ ਕਰਵਾਓ। ਤੇ ਉਹਦੀ ਸਾਰੀ ਜਿਹੜੀ ਵੀਡੀਓ ਹੈ ਉਹ ਮੁੱਖ ਮੰਤਰੀ ਡੈਸ਼ਬੋਰਡ ਤੇ ਆਊਗੀ। ਤਾਂ A I ਦਾ ਇਸਤੇਮਾਲ ਕਰਕੇ ਮੈਂ ਗੱਡੀ ਦੇ ਵਿੱਚ ਜਾਣਾ ਤਾਂ ਮੈਂ ਗੱਡੀ ਜਾਂਦਾ ਜਾਂਦਾ ਆਪਣੇ ਆਈਪੈਡ ਤੇ ਇਹ ਦੇਖ ਸਕੂੰਗਾ ਕਿ ਕਿਹੜੀ ਤਹਿਸੀਲ ਦੇ ਵਿੱਚ ਹੁਣ ਤੱਕ ਕਿੰਨੀਆਂ ਰਜਿਸਟਰੀਆਂ ਹੋ ਗਈਆਂ, ਤਹਿਸੀਲਦਾਰ ਬੈਠਾ ਹੈ ਜਾਂ ਨਹੀਂ ਬੈਠਾ। ਜੇ ਉਹਨੇ ਸਾਢੇ ਨੌ ਵਜੇ ਤੋਂ ਸਾਢੇ ਦਸ ਵਜੇ ਤੱਕ ਤਾਂ ਪੰਜ ਰਜਿਸਟਰੀਆਂ ਕਰਤੀਆਂ, ਪਰ ਬਾਰਾਂ ਵਜੇ ਤੱਕ ਇੱਕ ਵੀ ਨਹੀਂ ਕੀਤੀ, ਉਦੋਂ ਬਾਅਦ ਮੈਂ ਪਤਾ ਕਰ ਸਕਦਾ ਇਮੀਡੀਏਟਲੀ ਕਿ ਤਹਿਸੀਲਦਾਰ ਉੱਥੇ ਮੌਜੂਦ ਨਹੀਂ ਹੈਗਾ ਜਾਂ ਰਜਿਸਟਰੀਆਂ ਕਰਾਉਣ ਵਾਲੀ ਹੈ ਨਹੀਂ ਕੋਈ। ਯਾਨੀ ਕਿ ਮੇਰੀ ਜਿਹੜੀ ਬਾਜ਼ ਅੱਖ ਹੈ ਉਹ ਸਾਰੇ ਦਫ਼ਤਰਾਂ ਤੇ ਰਹੂਗੀ।
ਤਾਂ corruption ਦੇ ਮੁੱਦੇ ਦੇ ਉੱਤੇ ਸਖਤ ਨਜ਼ਰ ਆ ਰਹੇ ਨੇ। ਇਹ ਪੂਰਾ ਜਿਹੜਾ ਐਕਸ਼ਨ ਪਲਾਨ ਹੈ, ਇੰਪਲੀਮੈਂਟ ਹੋਣ ਦੇ ਨਾਲ ਲੋਕਾਂ ਨੂੰ ਕਿੰਨਾ ਫਰਕ ਪਏਗਾ, ਉਹ ਦੇਖਣਾ ਹੋਏਗਾ। ਇਸ ਸਭ ਦੇ ਵਿਚਾਲੇ ਜ਼ਿਕਰ ਨਸ਼ੇ ਦਾ ਵੀ ਮੁੱਖ ਮੰਤਰੀ ਕਰਦੇ ਨਜ਼ਰ ਆਏ ਤੇ ਉਹਨਾਂ ਨੇ ਨਸ਼ੇ ਦੇ ਖਿਲਾਫ ਵੀ ਵੱਡਾ ਐਕਸ਼ਨ ਪਲਾਨ ਉਲੀਕਿਆ ਹੈ। ਕੱਲ ਪੁਲਿਸ ਅਫਸਰਾਂ ਦੇ ਨਾਲ ਸੀਐਮ ਦੀ ਬੈਠਕ ਹੈ ਔਰ ਨਸ਼ੇ ਦੇ ਮੁੱਦੇ ਦੇ ਉੱਤੇ ਇਹ ਵੀ ਅਹਿਮ ਖਬਰ। ਮੁੱਖ ਮੰਤਰੀ ਜਦੋਂ ਗੱਲਬਾਤ ਕਰ ਰਹੇ ਸੀ ਮੀਡੀਆ ਦੇ ਜ਼ਰੀਏ ਪੰਜਾਬ ਦੇ ਲੋਕਾਂ ਦੇ ਨਾਲ, ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਜਿਹੜਾ ਨੈਕਸਸ ਹੈ ਉਸ ਨੂੰ ਤੋੜਨ ਦੀ ਜ਼ਰੂਰਤ ਹੈ। ਕੱਲ ਐਸਐਸਪੀਜ਼ ਦੇ ਨਾਲ ਸੀਐਮ ਦੀ ਮੀਟਿੰਗ ਹੋਵੇਗੀ, ਇੱਕ ਸਮਾਜਿਕ ਲਹਿਰ ਬਣਾਉਣੀ ਹੋਏਗੀ ਨਸ਼ੇ ਦੇ ਖਿਲਾਫ, ਮੁੱਖ ਮੰਤਰੀ ਕਹਿੰਦੇ ਨਜ਼ਰ ਆਏ। ਤਾਂ ਅੱਜ ਡੀਸੀਜ਼ ਸੱਦੇ ਗਏ ਸੀ ਪੰਜਾਬ ਭਰ ਦੇ ਸਾਰੇ ਜ਼ਿਲ੍ਹਿਆਂ ਦੇ ਔਰ ਜਿਹੜੇ ਹੋਰ ਵੱਡੇ ਅਧਿਕਾਰੀ ਹੁੰਦੇ ਨੇ ਉਹ ਵੀ ਸੱਦੇ ਗਏ ਔਰ ਹੁਣ ਕੱਲ ਐਸਐਸਪੀ ਸੱਦੇ ਜਾ ਰਹੇ ਨੇ, ਜਿਨ੍ਹਾਂ ਦੇ ਨਾਲ ਮੁੱਖ ਮੰਤਰੀ ਬੈਠਕ ਕਰਨਗੇ ਔਰ ਨਸ਼ੇ ਦੇ ਖਿਲਾਫ ਇੱਕ ਪੂਰਾ ਐਕਸ਼ਨ ਪਲਾਨ ਕਿਸ ਤਰੀਕੇ ਨਾਲ ਉਲੀਕਿਆ ਜਾਵੇ ਉਸ ਦੇ ਉੱਤੇ ਮੰਥਨ ਕੀਤਾ ਜਾਏਗਾ। ਸੀਐਮ ਨੇ ਕਿਹਾ ਕਿ ਇੱਕ ਲਹਿਰ ਬਣਾਉਣ ਦੀ ਲੋੜ ਹੈ ਔਰ ਦੂਜੇ ਪਾਸੇ ਜਿਹੜਾ ਨੈਕਸਸ ਬਣਿਆ ਹੋਇਆ ਉਸ ਨੂੰ ਵੀ ਤੋੜਨ ਦੀ ਜ਼ਰੂਰਤ ਹੈ।
ਬਾਕੀ ਡਰੱਗ ਕੱਲ ਨੂੰ ਪੁਲਿਸ ਬੁਲਾਈ ਹੋਈ ਹੈ, ਤੁਸੀਂ ਦੇਖ ਰਹੇ ਹੋਵੋਗੇ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਜਾ ਰਹੀਆਂ ਨੇ। ਪੰਜ ਸੌ ਪੁਲਿਸ ਵਾਲਾ ਕੱਲੇ ਜਲੰਧਰ ਜ਼ਿਲ੍ਹੇ 'ਚ ਬਦਲਿਆ। ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਪਿਛਲੇ ਦਸ ਦਸ ਸਾਲ ਤੋਂ ਉੱਥੇ ਹੀ ਪੈ ਗਈਆਂ ਤੇ ਉਹਨਾਂ ਤੇ ਪੂਰਾ ਜਿਹੜਾ ਦੋ ਤਿੰਨ ਮਹੀਨੇ 'ਚ ਅਸੀਂ ਬਣਾਇਆ, ਸਾਡੇ ਕੋਲੇ ਰੋਸਟਰ ਬਣ ਗਿਆ, ਸਾਰਾ ਹੋਮਵਰਕ ਹੋ ਗਿਆ, ਉਹਦੇ ਮੁਤਾਬਕ ਅਸੀਂ ਹੁਣ ਕੰਮ ਕਰਾਂਗੇ।
ਤਾਂ ਮੁੱਖ ਮੰਤਰੀ ਦੇ ਵੱਲੋਂ ਨਸ਼ੇ ਦੇ ਖਿਲਾਫ ਪੂਰਾ ਐਕਸ਼ਨ ਪਲਾਨ ਤਿਆਰ ਕੀਤਾ ਜਾ ਰਿਹਾ। ਹੁਣ ਦੇਖਣਾ ਹੋਏਗਾ ਕਿ ਇਸ ਦਾ ਜ਼ਮੀਨੀ ਪੱਧਰ ਦੇ ਉੱਤੇ ਅਸਰ ਕਦੋਂ ਨਜ਼ਰ ਆਉਂਦਾ ਹੈ ਤੇ ਨਸ਼ੇ ਦੇ ਕੋਹੜ ਤੋਂ ਕਦੋਂ ਪੰਜਾਬ ਨੂੰ ਆਜ਼ਾਦੀ ਮਿਲਦੀ ਹੈ। ਖੈਰ, ਨਸ਼ਾ ਇੱਕ ਇੱਕ ਤਰੀਕੇ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਨੂੰ ਮੁਕੰਮਲ ਤੌਰ ਤੇ ਖਤਮ ਕਰਨਾ ਨਾਮੁਮਕਿਨ ਦੀ ਤਰ੍ਹਾਂ ਹੈ, ਦੁਨੀਆ ਭਰ ਦੇ ਵਿੱਚ ਗੱਲ ਹੁੰਦੀ ਹੈ, ਪਰ ਜੇਕਰ ਪੰਜਾਬ ਦੇ ਵਿੱਚ ਜਿਹੜਾ ਸਿੰਥੈਟਿਕ ਡਰੱਗ ਹੈ ਉਸ ਦੇ ਉੱਤੇ ਵੀ ਰੋਕ ਲਗਾ ਲਈ ਜਾਵੇ ਤਾਂ ਇੱਕ ਵੱਡੀ ਜਿੱਤ ਨਸ਼ੇ ਦੇ ਖਿਲਾਫ ਹੋ ਸਕਦੀ ਹੈ। ਅੱਗੇ ਵਧਦੇ ਹਾਂ, ਨਸ਼ੇ ਦੇ ਮੁੱਦੇ ਉੱਤੇ ਖੂਬ ਸਿਆਸਤ ਵੀ ਹੋ ਰਹੀ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਤੇ ਸਵਾਲ ਚੁੱਕੇ।
ਅਤੇ ਕਿਹਾ ਕਿ ਨਸ਼ੇ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਗੰਭੀਰ ਨਹੀਂ ਹੈ, ਸੂਬੇ 'ਚ ਥਾਂ-ਥਾਂ ਤੇ ਨਸ਼ਾ ਵਿਕ ਰਿਹਾ ਹੈ। ਨਾਲ ਹੀ ਚੰਨੀ ਨੇ ਪੁਲਿਸ ਦੀ ਕਾਰਵਾਈ ਤੇ ਵੀ ਸਵਾਲ ਚੁੱਕੇ। ਚੰਨੀ ਮੁਤਾਬਕ ਪੁਲਿਸ ਦੀ ਮਿਲੀਭੁਗਤ ਦੇ ਨਾਲ ਹੀ ਨਸ਼ਾ ਵਿਕ ਰਿਹਾ ਹੈ।
ਪਿਛਲੇ ਦੋ ਸਾਲਾਂ 'ਚ ਜਿਸ ਤਰੀਕੇ ਦੇ ਨਾਲ ਇੱਥੇ ਨਸ਼ੇ ਦੀ ਭਰਮਾਰ ਹੋਈ ਹੈ, ਹਰ ਪਿੰਡ, ਹਰ ਮੁਹੱਲੇ, ਹਰ ਗਲੀ ਦੇ ਵਿੱਚ ਨਸ਼ਾ ਵਿਕਣ ਲੱਗਿਆ ਹੋਇਆ ਹੈ। ਇਹ ਬਿਨਾਂ ਸਰਕਾਰ ਦੀ ਸ਼ਹਿ ਤੇ ਤੇ ਪੁਲਿਸ ਦੀ ਇਨਵੋਲਵਮੈਂਟ ਤੇ ਬਿਨਾਂ ਹੋ ਨਹੀਂ ਸਕਦਾ।
ਇਸ ਤੋਂ ਪਹਿਲਾਂ ਸ਼ਨੀਵਾਰ ਨੂੰ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਵੀ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ ਸੀ। ਹਾਲਾਂਕਿ ਜਾਖੜ ਦੇ ਬਿਆਨ ਤੇ ਪਲਟਵਾਰ ਕਰਦਿਆਂ ਆਮ ਆਦਮੀ ਪਾਰਟੀ ਨੇ ਟਵੀਟ ਕੀਤਾ ਕਿ ਮਹਾਰਾਸ਼ਟਰ ਤੇ ਗੁਜਰਾਤ ਦੀਆਂ ਬੀਜੇਪੀ ਸਰਕਾਰਾਂ ਨਸ਼ਾ ਭੇਜ ਰਹੀਆਂ ਨੇ, ਜਿਸ ਕਾਰਨ ਪੰਜਾਬ 'ਚ ਨਸ਼ਾ ਵਧਿਆ ਹੈ। ਖੈਰ, ਨਸ਼ੇ ਦੇ ਮੁੱਦੇ ਉੱਤੇ ਬਿਆਨਬਾਜ਼ੀ ਤਾਂ ਖੂਬ ਹੋ ਰਹੀ ਹੈ, ਪਰ ਇਸ ਸਭ ਦੇ ਵਿਚਾਲੇ ਸਵਾਲ ਜ਼ਰੂਰ ਹੋਏਗਾ ਕਿ ਇਸ ਦੇ ਉੱਤੇ ਲਗਾਮ ਲਗਾਈ ਕਿਵੇਂ ਜਾਵੇ। ਅੱਗੇ ਵਧਦੇ ਹਾਂ ਤੇ ਗੱਲ ਜਲੰਧਰ ਜ਼ਿਮਨੀ ਚੋਣ ਦੀ। ਜਲੰਧਰ ਵੈਸਟ ਵਿਧਾਨ ਸਭਾ ਹਲਕੇ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਤੇ ਮੁੱਖ ਮੰਤਰੀ ਦੇ ਵੱਲੋਂ ਕਿਰਾਏ ਦੇ ਉੱਤੇ ਕੋਠੀ ਲੈਣ ਦੇ ਇੱਕ ਦਾਅਵੇ ਦੇ ਉੱਤੇ ਵੀ ਮੁੱਖ ਮੰਤਰੀ ਨੇ ਖੁਦ ਬਿਆਨ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਮੈਂ ਹਾਲੇ ਤੱਕ ਕਿਰਾਏ ਦੇ ਉੱਤੇ ਕੋਈ ਘਰ ਨਹੀਂ ਲਿਆ। ਜਲੰਧਰ ਵੈਸਟ ਦੇ ਵਿੱਚ ਜਲੰਧਰ ਜ਼ਿਮਨੀ ਚੋਣ ਨੂੰ ਦੇਖਦੇ ਹੋਏ ਹਾਂ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਮੈਂ ਸੰਗਰੂਰ ਦੇ ਵਿੱਚ ਵੀ ਕਿਰਾਏ ਦੇ ਉੱਤੇ ਹੀ ਰਹਿੰਦਾ ਹਾਂ। ਚੋਣਾਂ ਤੋਂ ਬਾਅਦ ਜਲੰਧਰ ਦੇ ਲਈ ਦਫ਼ਤਰ ਬਣਾਵਾਂਗੇ ਉਹ ਘਰ ਜਿਸ ਦਾ ਜ਼ਿਕਰ ਹੋ ਰਿਹਾ ਹੈ। ਜਲੰਧਰ ਵੈਸਟ ਚੋਣ, ਜਲੰਧਰ ਵੈਸਟ ਵਿਧਾਨ ਸਭਾ ਹਲਕੇ ਦੀ ਚੋਣ ਲਾਜ਼ਮੀ ਤੌਰ ਤੇ ਇੱਕ ਵੱਡਾ ਚੈਲੰਜ ਹੋਏਗੀ ਆਮ ਆਦਮੀ ਪਾਰਟੀ ਦੇ ਲਈ ਵੀ, ਕਿਉਂਕਿ ਇਸ ਤੋਂ ਬਾਅਦ ਚਾਰ ਹੋਰ ਜ਼ਿਮਨੀ ਚੋਣਾਂ ਹੋਣੀਆਂ ਨੇ। ਇਸ ਕਰਕੇ ਜਿਵੇਂ ਹਰ ਪੋਲੀਟੀਕਲ ਪਾਰਟੀ ਪੂਰਾ ਜ਼ੋਰ ਲਗਾਏਗੀ, ਉਸ ਤਰੀਕੇ ਨਾਲ ਆਮ ਆਦਮੀ ਪਾਰਟੀ ਵੀ ਲਾਜ਼ਮੀ ਤੌਰ ਤੇ ਇਸ ਸੀਟ ਨੂੰ ਇੱਕ ਵਾਰ ਫੇਰ ਆਪਣੇ ਨਾਮ ਕਰਨ ਦੇ ਲਈ ਪੂਰਾ ਜ਼ੋਰ ਲਗਾਉਂਦੀ ਨਜ਼ਰ ਆਏਗੀ। ਜਲੰਧਰ ਵੈਸਟ ਦੀ ਚੋਣ ਦਾ ਅਸੀਂ ਜ਼ਿਕਰ ਕਰੀਏ ਤਾਂ ਸ਼ੀਤਲ ਅੰਗੁਰਾਲ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਤੇ ਜਿੱਤੇ ਸੀ, ਪਰ ਥੋੜੇ ਚਿਰ ਪਹਿਲਾਂ ਉਹਨਾਂ ਨੇ ਪਾਰਟੀ ਛੱਡੀ, ਬੀਜੇਪੀ ਚ ਜੁਆਇਨ ਕਰ ਲਈ ਔਰ ਆਪਣੇ ਵਿਧਾਇਕੀ ਵਾਲੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਸੀ। ਔਰ ਹੁਣ ਚੋਣ ਹੋਣ ਜਾ ਰਹੀ ਹੈ, ਦਸ ਤਰੀਕ ਨੂੰ ਵੋਟਾਂ ਪੈਣਗੀਆਂ।
ਦੇਖੋ ਜੀ, ਮੈਂ ਹਜੇ ਕੋਈ ਕੋਠੀ ਨਹੀਂ ਲਈ, ਪਰ ਹਾਂ ਮੈਂ ਸੰਗਰੂਰ ਵੀ ਕਿਰਾਏ ਤੇ ਰਹਿਣਾ, ਜਲੰਧਰ ਵੀ ਕਿਰਾਏ ਤੇ ਕੋਠੀ ਘਰ ਲੈ ਲਾਂਗੇ, ਪਰ ਉਹ ਇਕੱਲੇ ਐ ਨਹੀਂ ਹੈਗਾ ਕਿ ਦਸ ਜੁਲਾਈ ਤੱਕ ਲਵਾਂਗੇ, ਫਿਰ ਉਹਨੂੰ ਉਧਰਲੇ ਏਰੀਏ ਦਾ ਦਫ਼ਤਰ ਹੀ ਬਣਾ ਲਾਂਗੇ ਜੀ। ਸੱਤ ਦਿਨ ਹਫ਼ਤੇ ਦੇ ਹੁੰਦੇ ਨੇ, ਦੋ ਦਿਨ ਜਲੰਧਰ ਲਾਇਆ ਕਰਾਂਗੇ, ਤਿੰਨ ਦਿਨ ਜਲੰਧਰ ਲਾਇਆ ਕਰਾਂਗੇ, ਚਾਰ ਦਿਨ ਇਸੇ ਕੰਮ ਤੇ ਹੀ ਹੈ ਜੀ ਹੁਣ, ਠੀਕ ਹੈ ਨਾ। ਮੈਂ ਤਾਂ ਕੋਈ ਕਿਸੇ ਖੱਡਾਂ 'ਚ ਤਾਂ ਹਿੱਸਾ ਪਾਉਣਾ ਨਹੀਂ, ਕਿਸੇ ਕਿਸੇ ਠੇਕਿਆਂ 'ਚ ਹਿੱਸਾ ਨਹੀਂ ਪਾਉਣਾ, ਕਿਸੇ ਹਵੇਲੀਆਂ 'ਚ ਹਿੱਸਾ ਨਹੀਂ ਪਾਉਣਾ, ਪਰ ਹਾਂ ਪਾਉਣਾ ਹਿੱਸਾ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹੀ ਪਾਉਣਾ। ਔਰ ਜਿੰਨਾ ਵੀ ਲੋਕਾਂ ਨੇ ਇਸ ਇਲੈਕਸ਼ਨ 'ਚ ਜਿੰਨਾ ਪਿਆਰ ਦਿੱਤਾ ਉਹਦੇ ਲਈ ਮੈਂ ਧੰਨਵਾਦ, ਮੇਰੇ ਸਿਰ ਮੱਥੇ ਸਾਰਾ ਫਤਵਾ। ਕਮੀ ਸਾਡੇ ਵਾਲੇ ਪਾਸਿਓਂ ਭਾਵੇਂ ਕੋਈ ਰਹਿ ਗਈ ਹੋਵੇ, ਲੋਕਾਂ ਵਾਲੇ ਪਾਸਿਓਂ ਕੋਈ ਕਮੀ ਨਹੀਂ ਰਹੀ।
ਤਾਂ ਜਲੰਧਰ ਵੈਸਟ ਚੋਣ ਦੇ ਉੱਤੇ ਲਾਜ਼ਮੀ ਤੌਰ ਤੇ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਦਾ ਖਾਸ ਫੋਕਸ ਨਜ਼ਰ ਆ ਰਿਹਾ ਹੈ। ਹੁਣ ਕਿਰਾਏ ਦੀ ਕੋਠੀ ਲੈ ਕੇ ਜੇਕਰ ਉੱਥੇ ਮੁੱਖ ਮੰਤਰੀ ਕੁਝ ਦਿਨ ਰੁਕਦੇ ਨੇ, ਉਸ ਦਾ ਇਲੈਕਸ਼ਨ ਦੇ ਉੱਤੇ ਕਿਵੇਂ ਇੰਪੈਕਟ ਪੈਂਦਾ ਦੇਖਣਾ ਹੋਵੇਗਾ। ਇਸ ਸਭ ਦੇ ਵਿਚਾਲੇ ਲੋਕ ਸਭਾ ਚੋਣਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਔਰ ਜਲੰਧਰ ਵੈਸਟ ਦਾ ਲੋਕ ਸਭਾ ਚੋਣਾਂ ਤੋਂ ਬਾਅਦ ਜਲੰਧਰ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਣ ਮਾਹੌਲ ਭਖਿਆ ਹੋਇਆ, ਕੈਂਡੀਡੇਟਸ ਦੇ ਨਾਮ ਵੀ ਸਾਹਮਣੇ ਆ ਰਹੇ। ਅਤੇ ਜਲੰਧਰ ਵੈਸਟ ਸੀਟ ਤੋਂ ਜ਼ਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਬੀਜੇਪੀ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਬੀਜੇਪੀ ਨੇ ਸ਼ੀਤਲ ਅੰਗੁਰਾਲ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ ਤੇ ਉੱਥੇ ਆਮ ਆਦਮੀ ਪਾਰਟੀ ਨੇ ਸਾਬਕਾ ਮੰਤਰੀ ਚੁੰਨੀ ਲਾਲ ਭਗਤ ਦੇ ਬੇਟੇ ਮੋਹਿੰਦਰ ਭਗਤ ਦੇ ਉੱਤੇ ਦਾਅ ਖੇਡਿਆ ਹੈ।
ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਦੇ ਨਾਲ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਉਹਦੀ ਟੀਮ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਹੈ। ਔਰ ਮੈਂ ਭਰੋਸਾ ਦਿਵਾਉਂਦਾ ਉਹਨਾਂ ਨੂੰ ਕਿ ਮੈਂ ਇਹ ਜੋ ਸੀਟ ਆਪਣੇ ਵਲੰਟੀਅਰ ਲੀਡਰ ਸਾਹਿਬਾਨ ਦੇ ਸਹਿਯੋਗ ਦੇ ਨਾਲ ਭਾਰੀ ਬਹੁਮਤ ਨਾਲ ਜਿੱਤਾਂਗਾ, ਐਸੀ ਮੈਂ ਉਹਨਾਂ ਨੂੰ ਭਰੋਸਾ ਦਿਵਾਉਂਦਾ ਹਾਂ।
ਕਾਬਲੇ ਗੌਰ ਹੈ ਕਿ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਜਲੰਧਰ ਵੈਸਟ ਦੀ ਸੀਟ ਖਾਲੀ ਹੋਈ ਸੀ ਅਤੇ ਸ਼ੀਤਲ ਅੰਗੁਰਾਲ ਲੋਕ ਸਭਾ ਚੋਣਾਂ ਦੇ ਦੌਰਾਨ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਗਏ ਸਨ। ਹੁਣ ਇੱਕ ਪਾਸੇ ਸ਼ੀਤਲ ਅੰਗੁਰਾਲ ਤੇ ਦੂਜੇ ਪਾਸੇ ਮਹਿੰਦਰ ਭਗਤ, ਇਹ ਦੋ ਨਾਮ ਫਾਈਨਲ ਹੋ ਚੁੱਕੇ ਨੇ। ਅਕਾਲੀ ਦਲ ਕਾਂਗਰਸ ਕਿਹਨਾਂ ਨੂੰ ਆਪਣਾ ਉਮੀਦਵਾਰ ਬਣਾਉਂਦੀ ਹੈ ਤੇ ਦੂਜੇ ਪਾਸੇ ਹੋਰ ਕੌਣ-ਕੌਣ ਚੋਣ ਮੈਦਾਨ 'ਚ ਹੁੰਦਾ ਉਹ ਪਤਾ ਲੱਗੇਗਾ, ਕਿਉਂਕਿ ਇੱਕੀ ਜੂਨ ਲਾਸਟ ਦਿਨ ਹੈ ਨਾਮਜ਼ਦਗੀਆਂ ਦਾ। ਉਧਰ ਅਕਾਲੀ ਦਲ ਤੋਂ ਬਾਗੀ ਚਰਨਜੀਤ ਬਰਾੜ ਨੇ ਸੁਖਬੀਰ ਸਿੰਘ ਬਾਦਲ ਦੇ ਸਲਾਹਕਾਰਾਂ ਦੇ ਉੱਤੇ ਤਿੱਖਾ ਸ਼ਬਦੀ ਵਾਰ ਕੀਤਾ ਤੇ ਕਿਹਾ ਕਿ ਬੰਟੀ ਰੋਮਾਣਾ ਵਰਗੇ ਆਗੂਆਂ ਕਰਕੇ ਅਕਾਲੀ ਦਲ ਦਾ ਬਹੁਤ ਨੁਕਸਾਨ ਹੋਇਆ। ਚਰਨਜੀਤ ਬਰਾੜ ਦੇ ਮੁਤਾਬਿਕ ਉਹਨਾਂ ਨੇ ਅੰਮ੍ਰਿਤਪਾਲ ਅਤੇ ਸਰਬਜੀਤ ਸਿੰਘ ਖਾਲਸਾ ਦੇ ਖਿਲਾਫ ਉਮੀਦਵਾਰ ਨਾ ਐਲਾਨਣ ਦੀ ਸਲਾਹ ਦਿੱਤੀ ਸੀ, ਪਰ ਬੰਟੀ ਰੋਮਾਣਾ ਨੇ ਵੀ ਉਸ ਸਮੇਂ ਉਹਨਾਂ ਦਾ ਵਿਰੋਧ ਕੀਤਾ।
ਸੱਤਾਂ ਦਿਨਾਂ ਦੇ ਵਿੱਚ ਮੈਨੂੰ ਟਾਈਮ ਦੇਣ ਦੀ ਬਜਾਏ ਤਿੰਨ ਦਿਨ ਇੱਕ ਜਿਹਨੇ ਬੇੜਾ ਗਰਕ ਪਾਰਟੀ ਦਾ ਕੀਤਾ ਬੰਟੀ ਰੋਮਾਣਾ ਨੇ, ਉਹਦੇ ਘਰ ਤਾਂ ਬੈਠਿਆ ਜਾ ਸਕਦਾ ਹੈ ਔਰ ਕਿਸੇ ਵੀ ਲੀਡਰ ਨੂੰ ਮਿਲਿਆ ਨਹੀਂ ਜਾ ਸਕਦਾ ਔਰ ਮੈਨੂੰ ਵੀ ਮਿਲਿਆ ਨਹੀਂ ਜਾ ਸਕਦਾ। ਪਾਰਟੀ ਦੇ ਕੋਰ ਕਮੇਟੀ ਦੇ ਸੁਨੇਹੇ ਮੈਥੋਂ ਲਵਾਏ ਜਾ ਰਹੇ ਆ ਔਰ ਪਾਰਟੀ ਦੀਆਂ ਜਿਹੜੀਆਂ ਮੀਟਿੰਗਾਂ ਲੋਕ ਸਭਾ ਹਲਕਾ ਵਾਈਜ਼ ਉਹ ਵੀ ਮੈਥੋਂ ਤਿਆਰ ਕਰਵਾਈਆਂ ਜਾ ਰਹੀਆਂ ਜਾਂ ਸੁਨੇਹੇ ਲਵਾਏ ਜਾ ਰਹੇ ਆ।
ਇਸ ਦੇ ਨਾਲ ਹੀ ਚਰਨਜੀਤ ਬਰਾੜ ਨੇ ਕਿਹਾ ਕਿ ਉਹ ਅੱਜ ਵੀ ਬਾਦਲ ਪਰਿਵਾਰ ਦੇ ਨਾਲ ਨੇ, ਪਰ ਉਹਨਾਂ ਨੂੰ ਪਾਰਟੀ ਤੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੈਰ, ਇੱਕ ਪਾਸੇ ਤੁਸੀਂ ਇਹ ਇਹ ਚੀਜ਼ ਦੇਖ ਸਕਦੇ ਹੋ ਕਿ ਅਕਾਲੀ ਦਲ ਦੇ ਲਈ ਮੁਸ਼ਕਲਾਂ ਦਾ ਪਹਾੜ ਜ਼ਰੂਰ ਹੈ, ਕਿਉਂਕਿ ਤੇਰਾਂ ਦੇ ਵਿੱਚੋਂ ਇੱਕ ਸੀਟ ਆਈ, ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋਈ ਤੇ ਇਸ ਮਾਹੌਲ ਦੇ ਇਸ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਜਦੋਂ ਪਾਰਟੀ ਦੇ ਅੰਦਰੋਂ ਹੀ ਬਾਗੀ ਸੁਰ ਉੱਠਣ ਲੱਗਣ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਪੱਛਮੀ ਬੰਗਾਲ ਦੇ ਦਾਰਜਲਿੰਗ ਦੇ ਵਿੱਚ ਇੱਕ ਮਾਲ ਗੱਡੀ ਟ੍ਰੇਨ ਨੇ ਕੰਚਨਜੰਗਾ ਐਕਸਪ੍ਰੈਸ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ ਔਰ ਹਾਦਸੇ 'ਚ ਅੱਠ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ।
ਇਹ ਟੱਕਰ ਇੰਨੀ ਜ਼ੋਰਦਾਰ ਸੀ ਕਿ ਮਾਲ ਗੱਡੀ ਦੇ ਇੰਜਨ ਦੇ ਉੱਤੇ ਐਕਸਪ੍ਰੈਸ ਟ੍ਰੇਨ ਦਾ ਡੱਬਾ ਚੜ੍ਹ ਕੇ ਹਵਾ ਦੇ ਵਿੱਚ ਲਟਕ ਗਿਆ ਅਤੇ ਦੋ ਬੋਗੀਆਂ ਪਟਰੀ ਤੋਂ ਉਤਰ ਗਈਆਂ। ਦੱਸਿਆ ਜਾ ਰਿਹਾ ਕਿ ਕੰਚਨਜੰਗਾ ਐਕਸਪ੍ਰੈਸ ਅਗਰਤਲਾ ਤੋਂ ਪੱਛਮੀ ਬੰਗਾਲ ਦੇ ਸਿਆਲਦਾ ਜਾ ਰਹੀ ਸੀ ਅਤੇ ਸਵੇਰੇ ਨੌਂ ਵਜੇ ਦੇ ਨੇੜੇ ਸਿਲੀਗੁੜੀ ਦੇ ਰੰਗਾਪਾਣੀ ਸਟੇਸ਼ਨ ਦੇ ਕੋਲ ਰੈੱਡ ਸਿਗਨਲ ਦੀ ਵਜ੍ਹਾ ਦੇ ਨਾਲ ਰੁਕੀਆਂ ਹੋਈਆਂ ਸਨ। ਉਸ ਸਮੇਂ ਪਿੱਛੇ ਤੋਂ ਮਾਲ ਗੱਡੀ ਨੇ ਆ ਕੇ ਟੱਕਰ ਮਾਰ ਦਿੱਤੀ।
डेथ की बात करें तो तीन आदमी का हम जैसे आठ आदमी का स्पष्टीकरण किया है C P R O N F railway, उसमें तीन आदमी है जो आपका रेलवे एम्प्लॉय बताया गया, उसमें दो पायलट है और एक गुड्स का गार्ड है।
ਉਧਰ ਜਾਣਕਾਰੀ ਮਿਲਣ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਹਾਦਸੇ ਤੇ ਦੁੱਖ ਜਤਾਇਆ ਤੇ ਕੇਂਦਰ ਸਰਕਾਰ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰ ਦੇ ਲਈ ਦਸ ਦਸ ਲੱਖ ਰੁਪਏ, ਗੰਭੀਰ ਜ਼ਖਮੀਆਂ ਦੇ ਲਈ ਢਾਈ ਲੱਖ ਰੁਪਏ ਅਤੇ ਜ਼ਖਮੀਆਂ ਦੇ ਲਈ ਪੰਜਾਹ ਪੰਜਾਹ ਹਜ਼ਾਰ ਰੁਪਏ ਆਰਥਿਕ ਮਦਦ ਦਾ ਐਲਾਨ ਕੀਤਾ ਗਿਆ। ਕੰਚਨਜੰਗਾ ਐਕਸਪ੍ਰੈਸ ਇੱਕ ਡੇਲੀ ਟ੍ਰੇਨ ਹੈ ਅਤੇ ਹਾਦਸਾ ਕਿਸ ਵਜ੍ਹਾ ਦੇ ਨਾਲ ਹੋਇਆ, ਇਹ ਜਾਂਚ ਜਾਰੀ ਹੈ। ਜਾਂਚ ਕੀਤੀ ਜਾ ਰਹੀ ਹੈ, ਪਰ ਇਸ ਸਭ ਦੇ ਵਿਚਾਲੇ ਇਸ ਮੁੱਦੇ ਉੱਤੇ ਖੂਬ ਸਿਆਸਤ ਵੀ ਹੋ ਰਹੀ ਹੈ ਔਰ ਰੇਲ ਮੰਤਰੀ ਨੂੰ ਘੇਰਿਆ ਜਾ ਰਿਹਾ ਹੈ ਇਸ ਹਾਦਸੇ ਤੋਂ ਬਾਅਦ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਲਗਾਤਾਰ ਦੂਜੇ ਦਿਨ ਵੀ ਕਿਸਾਨਾਂ ਦਾ ਧਰਨਾ ਜਾਰੀ। ਸੂਬੇ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਸੋਮਵਾਰ ਨੂੰ ਵੀ ਫ੍ਰੀ ਰਿਹਾ। ਟੋਲ ਦੇ ਵਧੇ ਰੇਟ ਦੇ ਖਿਲਾਫ ਕਿਸਾਨ ਅਣਮਿੱਥੇ ਸਮੇਂ ਦੇ ਲਈ ਧਰਨੇ ਤੇ ਬੈਠੇ ਨੇ, ਜਿਸ ਦੇ ਕਾਰਨ ਵਾਹਨ ਬਿਨਾਂ ਟੋਲ ਫੀਸ ਦਿੱਤੇ ਹੀ ਲੰਘ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਸਾਲ ਦੇ ਵਿੱਚ ਤੀਜੀ ਵਾਰ ਟੋਲ ਦੀਆਂ ਦਰਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਐਨ ਐਚ ਏ ਆਈ ਦੇ ਐਨ ਐਚ ਉਨਤਾਲੀ ਦੇ ਉੱਤੇ ਸਥਿਤ ਇਸ ਟੋਲ ਦੇ ਵਿੱਚ ਸਭ ਤੋਂ ਵੱਧ ਰੇਟ ਵਸੂਲੇ ਜਾ ਰਹੇ ਨੇ।
ਜਿਹੜੀ ਟੋਲ ਪਲਾਜ਼ਾ ਦੀਆਂ ਦਰਾਂ ਦੇ ਵਿੱਚ ਜਿਹੜਾ ਵਾਧਾ ਕੀਤਾ, ਉਸ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਇਸ ਟੋਲ ਦੀ ਜਿਹੜੀ ਹੈ ਮਨਿਆਦ ਹੈ, ਜਿਹੜਾ ਟੋਲ ਦਾ ਸਮਾਂ ਹੈ, ਉਹ ਵੀ ਖਤਮ ਹੋ ਚੁੱਕਿਆ ਹੈ, ਪਰ ਬਾਵਜੂਦ ਇਸ ਦੇ ਇੱਥੇ ਟੋਲ ਦੀਆਂ ਪਰਚੀਆਂ ਜਿਹੜੀਆਂ ਨੇ ਉਹ ਕੱਟੀਆਂ ਜਾ ਰਹੀਆਂ ਨੇ।
ਦੱਸ ਦਈਏ ਕਿ ਦੋ ਜੂਨ ਦੀ ਅੱਧੀ ਰਾਤ ਤੋਂ ਹੀ ਲਾਡੋਵਾਲ ਟੋਲ ਦੇ ਰੇਟ ਪੰਜ ਤੋਂ ਦਸ ਫੀਸਦ ਵਧਾ ਦਿੱਤੇ ਗਏ। ਪਹਿਲਾਂ ਕਾਰ ਦੇ ਉੱਤੇ ਟੈਕਸ ਇੱਕ ਪਾਸੇ ਦਾ ਦੋ ਸੌ ਪੰਦਰਾਂ ਰੁਪਏ ਸੀ ਅਤੇ ਹੁਣ ਦੋ ਸੌ ਵੀਹ ਰੁਪਏ ਟੋਲ ਦੀ ਫੀਸ ਵਸੂਲੀ ਜਾ ਰਹੀ ਹੈ। ਤਾਂ ਫੀਸ ਬੇਸ਼ੱਕ ਪੰਜ ਰੁਪਏ ਵਧਾਈ ਗਈ ਹੋਵੇ, ਪਰ ਦੂਜੇ ਪਾਸੇ ਟੋਲ ਤੋਂ ਲੰਘਣ ਵਾਲੇ ਲੋਕ ਤਾਂ ਇਸ ਸਮੇਂ ਜ਼ਰੂਰ ਰਾਹਤ ਮਹਿਸੂਸ ਕਰ ਰਹੇ ਹੋਣਗੇ, ਕਿਉਂਕਿ ਟੋਲ ਦੋ ਸੌ ਵੀਹ ਰੁਪਏ ਇੱਕ ਪਾਸੇ ਦਾ ਉਹਨਾਂ ਦਾ ਜੋ ਲੱਗ ਰਿਹਾ ਸੀ ਹੁਣ ਬਚ ਰਿਹਾ। ਖੈਰ, ਹੁਣ ਘਟਦੀ ਹੈ ਫੀਸ, ਨਹੀਂ ਘਟਦੀ, ਔਰ ਧਰਨਾ ਪ੍ਰਦਰਸ਼ਨ ਕਦੋਂ ਤੱਕ ਜਾਰੀ ਰਹਿੰਦਾ ਦੇਖਣਾ ਹੋਏਗਾ। ਪਰ ਜਦੋਂ ਕਿਸਾਨ ਧਰਨਾ ਲਗਾ ਕੇ ਟੋਲ ਨੂੰ ਫ੍ਰੀ ਕਰਵਾ ਦੇਣ ਤਾਂ ਫਿਰ ਉੱਥੋਂ ਲੰਘਣ ਵਾਲੇ ਲੋਕਾਂ ਨੂੰ, ਉਹਨਾਂ ਦੀ ਜੇਬ ਨੂੰ ਫਰਕ ਤਾਂ ਪੈਂਦਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਅੰਮ੍ਰਿਤਸਰ ਦੇ ਰਾਜਾ ਸਾਂਸੀ ਨੇੜੇ ਲਾਹੌਰ ਬ੍ਰਾਂਚ ਨਹਿਰ ਦੇ ਵਿੱਚ ਡੁੱਬੇ ਤਿੰਨ ਬੱਚਿਆਂ ਦੀਆਂ ਲਾਸ਼ਾਂ ਕੱਢ ਲਈਆਂ।
ਇਹ ਤਿੰਨੋਂ ਬੱਚੇ ਰੱਸੀ ਦੇ ਸਹਾਰੇ ਨਹਿਰ ਦੇ ਵਿੱਚ ਨਹਾ ਰਹੇ ਸਨ। ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਅਚਾਨਕ ਰੱਸੀ ਟੁੱਟ ਗਈ ਅਤੇ ਤਿੰਨੋਂ ਬੱਚੇ ਨਹਿਰ ਦੇ ਵਿੱਚ ਰੁੜ ਗਏ। ਕਾਫੀ ਭਾਲ ਕਰਨ ਤੋਂ ਬਾਅਦ ਗੋਤਾਖੋਰਾਂ ਨੇ ਤਿੰਨੇ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਕੀਤੀਆਂ। ਸਾਰੇ ਬੱਚਿਆਂ ਦੀ ਉਮਰ ਤੇਰਾਂ ਤੋਂ ਚੌਦਾਂ ਸਾਲ ਦੀ ਹੈ, ਜੋ ਕਿ ਪਿੰਡ ਤੋਲਾ ਨੰਗਲ ਦੇ ਰਹਿਣ ਵਾਲੇ ਨੇ। ਮਾਪਿਆਂ ਮੁਤਾਬਕ ਤਿੰਨੋਂ ਬੱਚੇ ਸ਼ਬਾਜ਼ਪੁਰਾ ਪਿੰਡ 'ਚ ਬਾਬਾ ਭਾਗ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਮੇਲਾ ਵੇਖਣ ਆਏ ਸੀ, ਜਿੱਥੋਂ ਵਾਪਸ ਜਾਂਦੇ ਸਮੇਂ ਉਹ ਨਹਿਰ ਦੇ ਵਿੱਚ ਨਹਾਉਣ ਲੱਗੇ।
ਮੰਗ ਕੀ ਜਿਹੜੇ ਇਹਨਾਂ ਬੱਚੇ ਲੱਭ ਗਏ ਨੂੰ ਇੰਨਾ ਬੜਾ ਬਹੁਤ ਮਿਹਰਬਾਨੀ ਹੋ ਗਈ ਆ।
ਪਰਿਵਾਰ ਦੀ ਹਾਲਤ ਕਿਸ ਤਰ੍ਹਾਂ ਦੀ?
ਹਾਂ, ਪਰਿਵਾਰ ਬਹੁਤ ਰੋਂਗ ਬਣ ਡਿਆ ਹੈ, ਦੁਖੀ, ਬਹੁਤ ਦੁਖੀ ਹੈ ਪਰਿਵਾਰ। ਪਰਿਵਾਰ ਭਾਈ ਤੁਸੀਂ ਵੇਖੀ ਡਿਆ ਜੋ ਕੀ ਹਾਲ ਬਣ ਡਿਆ ਹੈ।
ਤਿੰਨ ਤੇ- ਤੇ ਤਿੰਨਾਂ ਦੀ ਤਿੰਨਾਂ ਦੀ ਮਿਲ ਗਈ। ਲਾਗੇ ਲਾਗੇ ਰਹਿੰਦੇ, ਬਿਲਕੁਲ ਲਾਗੇ ਲਾਗੇ, ਇਸ ਤਰ੍ਹਾਂ ਗਲੀਆਂ ਵੱਖ ਵੱਖ, ਨੇੜੇ ਨੇੜੇ ਬਿਲਕੁਲ।
ਆਪਣੇ ਲਾਗੇ ਨਹਿਰ ਵਗਦੀ ਆ, ਉੱਥੇ ਨਹਾ ਰਹੇ ਸੀ। ਨਹਿਰ ਦਾ ਵਹਾਅ ਜ਼ਿਆਦਾ ਹੋਣ ਕਰਕੇ ਰੱਸੀ ਇਹਨਾਂ ਨੇ ਲਾਗੇ ਬੰਨ੍ਹ ਕੇ ਤੇ ਉਹ ਰੱਸੀ ਟੁੱਟ ਗਈ ਤੇ ਨਹਾ ਚਾਰ ਜਣੇ ਰਹੇ ਸੀ, ਇੱਕ ਜਣਾ ਬਚ ਗਿਆ ਮੌਕੇ ਤੋਂ। ਜਿਹੜੇ ਤਿੰਨ ਜਣੇ ਸੀ ਉਹ ਵਹਾਅ ਜ਼ਿਆਦਾ ਹੋਣ ਕਰਕੇ ਆਪਣਾ ਨੂੰ ਬਚਾ ਨਾ ਸਕੇ ਤੇ ਵਿੱਚ ਹੀ ਉਹਨਾਂ ਦੀ ਡੈਥ ਹੋ ਗਈ। ਤੇ।
ਪ੍ਰਸ਼ਾਸਨ ਦੇ ਵੱਲੋਂ ਨਹਿਰਾਂ ਦੇ ਵਿੱਚ ਨਹਾਉਣ ਤੇ ਰੋਕ ਲਗਾਈ ਗਈ ਹੈ। ਬਾਵਜੂਦ ਇਸ ਦੇ ਵੱਡੀ ਗਿਣਤੀ 'ਚ ਬੱਚੇ ਨਹਿਰਾਂ 'ਚ ਨਹਾਉਂਦੇ ਆਮ ਦੇਖੇ ਜਾ ਸਕਦੇ ਨੇ, ਜੋ ਕਿ ਪੁਲਿਸ ਦੀ ਕਾਰਵਾਈ ਤੇ ਵੀ ਸਵਾਲੀਆ ਨਿਸ਼ਾਨ ਹੈ। ਔਰ ਇਹ ਸਿਰਫ ਅੰਮ੍ਰਿਤਸਰ ਰਾਜਾ ਸਾਂਸੀ ਤੱਕ ਹੀ ਗੱਲ ਸੀਮਿਤ ਨਹੀਂ ਹੈ। ਪੰਜਾਬ ਦੇ ਵਿੱਚ ਜ਼ਬਰਦਸਤ ਇਸ ਸਮੇਂ ਗਰਮੀ ਹੈ। ਤੁਸੀਂ ਕਿਸੇ ਵੀ ਰਜਵਾਹੇ, ਸੂਏ ਜਾਂ ਜਿਹੜੀਆਂ ਨਹਿਰਾਂ ਤੱਕ ਹੈ, ਉਹਨਾਂ ਦੇ ਵਿੱਚ ਵੀ ਤੁਹਾਨੂੰ ਲੋਕ ਨਹਾਉਂਦੇ ਹੋਏ ਦਿਖ ਜਾਣਗੇ, ਜੋ ਕੋਈ ਵੱਡੇ ਹਾਦਸੇ ਨੂੰ ਇੱਕ ਤਰੀਕੇ ਨਾਲ ਸੱਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸੂਬੇ ਦੇ ਵਿੱਚ ਅੱਤ ਦੀ ਗਰਮੀ ਤੋਂ ਪਰੇਸ਼ਾਨ ਲੋਕਾਂ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਇੱਕ ਰਾਹਤ ਦੀ ਖਬਰ ਦਿੱਤੀ ਗਈ। ਤੇ ਆਈਐਮਡੀ ਦੇ ਮੁਤਾਬਿਕ ਮੰਗਲਵਾਰ ਤੋਂ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ। ਚੰਡੀਗੜ੍ਹ, ਪੰਜਾਬ ਤੇ ਹਰਿਆਣਾ ਦੇ ਵਿੱਚ ਮੀਂਹ ਪੈ ਸਕਦਾ ਹੈ। ਵੈਸਟਰਨ ਡਿਸਟਰਬੈਂਸ ਕਰਕੇ ਅਗਲੇ ਪੰਜ ਦਿਨਾਂ ਦੇ ਵਿੱਚ ਟੈਂਪਰੇਚਰ ਡਾਊਨ ਜਾ ਸਕਦਾ ਹੈ। ਹਾਲਾਂਕਿ ਇਸ ਬਾਰਿਸ਼ ਨੂੰ ਪ੍ਰੀ ਮੌਨਸੂਨ ਦੀਆਂ ਬੁਛਾੜਾਂ ਨਹੀਂ ਕਿਹਾ ਜਾ ਸਕਦਾ।
ਮੌਸਮ ਵਿਭਾਗ ਮੁਤਾਬਿਕ ਹੁਣ ਆਉਣ ਵਾਲੇ ਤਿੰਨ ਤੋਂ ਚਾਰ ਦਿਨ ਵੈਸਟਰਨ ਡਿਸਟਰਬੈਂਸ ਕਰਕੇ ਮੌਸਮ 'ਚ ਕਾਫੀ ਬਦਲਾਵ ਆਉਣ ਵਾਲਾ ਹੈ। ਹਾਲਾਂਕਿ ਚੰਡੀਗੜ੍ਹ ਦੇ ਵਿੱਚ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਹਰਿਆਣਾ ਦੇ ਕਈ ਜ਼ਿਲ੍ਹਿਆਂ ਵਿੱਚ ਬਾਰਿਸ਼ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਮੌਸਮ ਕਾਫੀ ਸੁਹਾਵਣਾ ਹੋਣ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਵੈਸਟਰਨ ਡਿਸਟਰਬੈਂਸ ਦਾ ਜਿਹੜਾ ਸੰਭਾਵਨਾ ਜਤਾਈ ਗਈ ਹੈ।
ਸੂਬੇ ਦੇ ਵਿੱਚ ਗਰਮੀ ਨੇ ਪਿਛਲੇ ਪੈਂਹਠ ਸਾਲ ਦੇ ਰਿਕਾਰਡ ਤੋੜ ਦਿੱਤੇ ਨੇ। ਕਈ ਥਾਵਾਂ ਤੇ ਟੈਂਪਰੇਚਰ ਸੰਤਾਲੀ ਡਿਗਰੀ ਨੂੰ ਵੀ ਇਸ ਵਾਰ ਪਾਰ ਕਰ ਗਿਆ। ਗਰਮੀ ਜ਼ਬਰਦਸਤ ਹੈ, ਰਿਕਾਰਡ ਟੁੱਟੇ ਨੇ ਤੇ ਸਭ ਦੇ ਵਿਚਾਲੇ ਪਾਣੀ ਦੀਆਂ ਬੁਛਾੜਾਂ ਦਾ ਇੰਤਜ਼ਾਰ ਹੈ। ਤੇ ਜਦੋਂ ਮੌਸਮ ਵਿਭਾਗ ਕਹੇ ਕਿ ਮੀਂਹ ਪੈਣ ਵਾਲਾ ਹੈ, ਫਿਰ ਫਰਕ ਤਾਂ ਪੈਂਦਾ ਹੈ ਸਾਨੂੰ ਸਾਰਿਆਂ ਨੂੰ। ਅੱਗੇ ਵਧਦੇ ਹਾਂ। ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਪਾਣੀ ਦੀ ਕਿੱਲਤ ਨੂੰ ਲੈ ਕੇ ਬੀਜੇਪੀ ਤੇ ਆਮ ਆਦਮੀ ਪਾਰਟੀ ਲਗਾਤਾਰ ਆਮੋ ਸਾਹਮਣੇ ਨੇ। ਜਲ ਸੰਕਟ ਨੂੰ ਲੈ ਕੇ ਦਿੱਲੀ ਬੀਜੇਪੀ ਅਟੈਕਿੰਗ ਮੋਡ ਦੇ ਵਿੱਚ ਹੈ। ਲਗਾਤਾਰ ਤੀਜੇ ਦਿਨ ਬੀਜੇਪੀ ਦੇ ਸਾਂਸਦ ਆਪਣੇ ਸੀਨੀਅਰ ਲੀਡਰਾਂ ਦੇ ਨਾਲ ਸੜਕ ਤੇ ਉਤਰੇ, ਕੇਜਰੀਵਾਲ ਸਰਕਾਰ ਦੇ ਖਿਲਾਫ ਮਟਕਾ ਤੋੜ ਪ੍ਰਦਰਸ਼ਨ ਕੀਤਾ। ਬੀਜੇਪੀ ਦਾ ਕਹਿਣਾ ਕਿ ਹੁਣ ਹਾਲਾਤ ਹੋਰ ਜ਼ਿਆਦਾ ਖਰਾਬ ਹੋ ਗਏ ਨੇ। ਦਿੱਲੀ ਦੇ ਲੋਕਾਂ ਨੂੰ ਇੱਕ ਬਾਲਟੀ ਪਾਣੀ ਲੈਣ ਦੇ ਲਈ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
दिल्ली में इलीगल टैंकर माफिया को केजरीवाल सरकार ऐसा लगता है कि प्रोत्साहित कर रही है। सुप्रीम कोर्ट ने भी केजरीवाल सरकार को लताड़ते हुए पूछा कि इलीगल टैंकर माफिया के ऑपरेशन के लिए आपने क्या किया? कुछ नहीं किया। दिल्ली में वाटर वेस्टेज होती है, चालीस परसेंट से ज्यादा पानी ऐसे ही बह जाता है, उसके लिए सुप्रीम कोर्ट ने पूछा आपने क्या किया? कुछ नहीं।
ਆਮ ਆਦਮੀ ਪਾਰਟੀ ਨੇ ਬੀਜੇਪੀ ਤੇ ਜਲ ਸੰਕਟ ਤੇ ਸਿਆਸਤ ਕਰਨ ਦਾ ਇਲਜ਼ਾਮ ਲਗਾਇਆ ਹੈ।
और जब हम हरियाणा सरकार से बार बार अनुरोध करते हैं तो वो हमारी बात नहीं सुनते। वहां के मुख्यमंत्री जी जो हमारा पानी हक है, जो हमारा जितना पानी दिल्ली का हक है, जितना पानी मिलना चाहिए, वो पानी नहीं देते।
ਦੱਸ ਦਈਏ ਕਿ ਅੱਤ ਦੀ ਗਰਮੀ ਵਿਚਾਲੇ ਦਿੱਲੀ 'ਚ ਪਿਛਲੇ ਕਰੀਬ ਇੱਕ ਮਹੀਨੇ ਤੋਂ ਪਾਣੀ ਦਾ ਸੰਕਟ ਡੂੰਘਾ ਹੋਇਆ ਹੈ। ਹਾਲ ਇਹ ਹੈ ਕਿ ਜ਼ਿਆਦਾਤਰ ਇਲਾਕਿਆਂ 'ਚ ਟੈਂਕਰ ਤੋਂ ਪਾਣੀ ਦੀ ਸਪਲਾਈ ਹੋ ਰਹੀ ਹੈ, ਪਰ ਟੈਂਕਰ ਵੀ ਸਮੇਂ ਤੇ ਨਹੀਂ ਪਹੁੰਚਣ ਨਾਲ ਲੋਕ ਪੀਣ ਵਾਲੇ ਪਾਣੀ ਨੂੰ ਵੀ ਤਰਸ ਰਹੇ ਨੇ। ਤਾਂ ਪਾਣੀ ਦੀ ਕਿੱਲਤ ਤਾਂ ਬਹੁਤ ਵੱਡੀ ਹੈ। ਜੇ ਜ਼ਿਕਰ ਕਰੀਏ ਪੂਰੀ ਦੁਨੀਆ ਦਾ ਤਾਂ ਕਿਹਾ ਜਾਂਦਾ ਹੈ ਕਿ ਦੁਨੀਆ 'ਚ ਤੀਜਾ ਵਰਲਡ ਵਾਰ, ਤੀਜੀ ਵਿਸ਼ਵ ਜੰਗ ਪਾਣੀ ਦੇ ਮੁੱਦੇ ਉੱਤੇ ਹੋ ਸਕਦੀ ਹੈ ਔਰ ਜਿਸ ਤਰੀਕੇ ਨਾਲ ਪਾਣੀ ਦੀ ਕਿੱਲਤ ਪੰਜਾਬ, ਦਿੱਲੀ ਵਰਗੇ ਇਲਾਕਿਆਂ ਦੇ ਵਿੱਚ ਨਜ਼ਰ ਆ ਰਹੀ ਹੈ, ਇੱਕ ਖਤਰੇ ਦੀ ਘੰਟੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਜਨਾਲਾ ਦੇ ਪਿੰਡ ਬੋਹਲੀਆਂ ਨੇੜੇ ਨਹਿਰ ਦੇ ਵਿੱਚ ਵੱਡਾ ਪੈੜ ਪਾੜ ਪੈ ਗਿਆ, ਜਿਸ ਕਾਰਨ ਕਿਸਾਨਾਂ ਦੀ ਸੈਂਕੜੇ ਏਕੜ ਜ਼ਮੀਨ ਦੇ ਵਿੱਚ ਪਾਣੀ ਭਰ ਗਿਆ। ਉਸ ਦੀਆਂ ਕੁਝ ਤਸਵੀਰਾਂ। ਪਾੜ ਪੈਣ ਕਾਰਨ ਕਿਸਾਨ ਕਾਫੀ ਪਰੇਸ਼ਾਨ ਨੇ। ਉਹਨਾਂ ਦੇ ਖੇਤ ਪਾਣੀ 'ਚ ਡੁੱਬੇ ਹੋਏ ਨੇ। ਝੋਨਾ ਬੀਜਣ ਦੇ ਲਈ ਲਗਾਈ ਪਨੀਰੀ ਅਤੇ ਪਸ਼ੂਆਂ ਦਾ ਹਰਾ ਚਾਰਾ ਵੀ ਨੁਕਸਾਨਿਆ ਗਿਆ। ਹਾਲਾਤ ਅਜਿਹੇ ਬਣ ਗਏ ਨੇ ਕਿ ਪਾਣੀ ਹੁਣ ਲੋਕਾਂ ਦੇ ਘਰਾਂ ਦੇ ਅੰਦਰ ਵੀ ਵੜਨਾ ਸ਼ੁਰੂ ਹੋ ਗਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਡਰੇਨ ਦੀ ਸਫਾਈ ਨਾ ਹੋਣ ਕਾਰਨ ਪਾੜ ਪਿਆ ਤੇ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਪਿੰਡ ਵਾਲਿਆਂ ਨੇ ਕਾਰਵਾਈ ਦੀ ਮੰਗ ਕੀਤੀ।
ਪਨੀਰੀਆਂ ਡੁੱਬ ਗਈਆਂ। ਇਹ ਮੇਰੇ ਵੀਰ ਦੇ ਬੰਦੇ ਹੁਣ ਆਏ ਮੁੜੇ ਨੇ, ਜਿਨ੍ਹਾਂ ਨੇ ਝੋਨਾ ਲਾਉਣਾ ਸੀ, ਕੱਦੂ ਕੀਤਾ ਵਿਚਾਰੇ ਦੇ ਵਿੱਚ ਸਾਰਾ ਡੁੱਬ ਗਿਆ, ਤੂੜੀ ਖਰਾਬ ਹੋ ਗਈ, ਘਰ ਦੇ ਲਾਗੇ ਫੁੱਟ ਫੁੱਟ ਪਾਣੀ ਖਲੋਤਾ ਹੈ, ਨੀਹਾਂ ਬਹਿਣ ਦਾ ਡਰ ਹੈ। ਅਸੀਂ ਇਹੋ ਹੀ ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ, ਖਾਸ ਕਰਕੇ ਨਹਿਰੀ ਵਿਭਾਗ ਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ। ਅਸੀਂ ਸਾਰੇ ਹੀ ਚਿੱਠੀਆਂ ਕੱਢਾਂਗੇ।
ਉਧਰ ਨਹਿਰੀ ਵਿਭਾਗ ਦੇ ਜੇਈ ਗੁਰਵਿੰਦਰ ਸਿੰਘ ਦੇ ਮੁਤਾਬਿਕ ਪਾੜ ਨੂੰ ਪੂਰਨ ਦਾ ਕੰਮ ਜਾਰੀ ਹੈ।
ਮਿੱਟੀ ਦਾ ਪ੍ਰਬੰਧ ਕਰ ਕਰ ਚੁੱਕੇ ਆ ਜੀ, ਤੇ ਮਿੱਟੀ ਇੱਥੇ ਆ ਰਹੀ ਆ, ਬੱਸ ਟਰਾਲੀਆਂ ਭਰ ਕੇ ਆ ਰਹੀ ਆ। ਬੋਰੀਆਂ ਦਾ ਪ੍ਰਬੰਧ ਕਰ ਲਿਆ, ਬੋਰੀਆਂ ਭਰ ਕੇ ਆਪਾਂ ਇੱਥੇ ਲਗਾਉਣ ਲੱਗੇ।
ਬਹਿਰਹਾਲ ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਤੇ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਦੇਖਣਾ ਹੋਵੇਗਾ ਸਰਕਾਰ ਕੀ ਐਕਸ਼ਨ ਲੈਂਦੀ ਹੈ। ਅਜੇ ਤਾਂ ਬਰਸਾਤਾਂ ਨੇ ਆਉਣਾ ਹੈ, ਅਜੇ ਤਾਂ ਮੌਨਸੂਨ ਨੇ ਆਪਣਾ ਅਸਰ ਦਿਖਾਣਾ ਹੈ, ਉਸ ਤੋਂ ਪਹਿਲਾਂ ਹੀ ਪਾੜ ਪੈਣ ਦੀਆਂ ਖਬਰਾਂ ਜ਼ਰੂਰ ਚਿੰਤਾ ਵਧਾਉਣ ਵਾਲੀਆਂ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਹਰਿਆਣਾ ਦੇ ਝੱਜਰ ਤੋਂ। ਝੱਜਰ ਦੇ ਵਿੱਚ ਦੋ ਟਰੱਕਾਂ ਦੇ ਵਿਚਾਲੇ ਟੱਕਰ ਹੋ ਗਈ ਤੇ ਟੱਕਰ ਤੋਂ ਬਾਅਦ ਦੋਵੇਂ ਟਰੱਕਾਂ ਨੂੰ ਜ਼ਬਰਦਸਤ ਅੱਗ ਲੱਗ ਗਈ। ਅਹ ਕਿੰਨੀ ਭਿਆਨਕ ਅੱਗ ਲੱਗੀ ਹੈ ਉਸ ਦੀਆਂ ਤਸਵੀਰਾਂ ਨੇ। ਤੇ ਇਸ ਸਭ ਦੇ ਵਿਚਾਲੇ ਇੱਕ ਮੰਦਭਾਗੀ ਖਬਰ ਇਹ ਵੀ ਆਈ ਕਿ ਇੱਕ ਡਰਾਈਵਰ ਜ਼ਿੰਦਾ ਸੜ ਗਿਆ। ਜੀ ਹਾਂ, ਟੱਕਰ ਤੋਂ ਬਾਅਦ ਦੋਵੇਂ ਟਰੱਕਾਂ ਨੂੰ ਅੱਗ ਲੱਗੀ ਹੈ ਔਰ ਇੱਕ ਟਰੱਕ ਦਾ ਡਰਾਈਵਰ ਜਿਉਂਦਾ ਸੜ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ ਨੇ। ਦੋਵੇਂ ਟਰੱਕਾਂ ਦੇ ਵਿੱਚ ਆਮੋ ਸਾਹਮਣੇ ਦੀ ਪਹਿਲਾਂ ਟੱਕਰ ਹੋਈ ਤੇ ਉਸ ਤੋਂ ਬਾਅਦ ਇਹ, ਅ, ਇਹ ਜਿਹੜੇ, ਅ, ਦੋਵੇਂ ਟਰੱਕਾਂ ਨੇ ਅੱਗ ਫੜ ਲਈ ਔਰ ਬਹੁਤ ਭਿਆਨਕ ਅੱਗ ਹੈ, ਕੋਈ ਨੇੜੇ ਜਾਣ ਤੋਂ ਵੀ ਡਰ ਰਿਹਾ ਸੀ। ਔਰ ਕਿਉਂਕਿ ਜ਼ਬਰਦਸਤ ਗਰਮੀ ਹੈ ਤੇ ਇਸ ਗਰਮੀ ਦੇ ਵਿਚਾਲੇ ਇੱਕ ਵਾਰ ਅੱਗ ਭੜਕਣ ਦੀ ਦੇਰ ਹੁੰਦੀ ਹੈ ਤੇ ਫਿਰ ਉਸ ਦੇ ਉੱਤੇ ਕਾਬੂ ਪਾਉਣਾ ਤਾਂ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਔਰ ਗਰਮੀ ਦੇ ਵਿਚਾਲੇ ਆਪਾਂ ਦੇਖ ਰਹੇ ਹਾਂ ਵੱਖ-ਵੱਖ ਥਾਵਾਂ ਤੋਂ, ਦੇਸ਼ ਭਰ ਤੋਂ, ਖਾਸ ਤੌਰ ਤੇ ਉੱਤਰ ਭਾਰਤ ਜਿੱਥੇ ਇਸ ਸਮੇਂ ਬਹੁਤ ਜ਼ਬਰਦਸਤ ਗਰਮੀ ਪੈ ਰਹੀ ਹੈ, ਤਾਂ ਉੱਥੇ ਦਾ ਅੱਗ ਲੱਗਣ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਇਸ ਕਰਕੇ ਜ਼ਰੂਰ ਆਪਾਂ ਸਾਰੇ ਧਿਆਨ ਰੱਖੀਏ ਆਪਣੇ ਘਰਾਂ ਦੇ ਵਿੱਚ ਜਿਹੜੀਆਂ ਜਵਲਨਸ਼ੀਲ ਚੀਜ਼ਾਂ ਨੇ, ਪਦਾਰਥ ਨੇ, ਉਹਨਾਂ ਨੂੰ ਬਹੁਤ ਤਰੀਕੇ ਦੇ ਨਾਲ ਰੱਖਿਆ ਜਾਵੇ ਕਿ ਕੋਈ ਅਣਸੁਖਾਵੀਂ ਘਟਨਾ ਸਾਡੇ ਕਿਸੇ ਨਾਲ ਨਾ ਵਾਪਰੇ। ਝੱਜਰ ਦੇ ਵਿੱਚ ਦੋ ਟਰੱਕਾਂ ਦੇ ਵਿਚਾਲੇ ਟੱਕਰ ਹੋਈ ਹੈ ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ, ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਹੈ। ਤੁਸੀਂ ਇਹ ਕਹਿ ਸਕਦੇ ਹੋ, ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਗ ਨੇ ਟਰੱਕਾਂ ਦਾ ਛੱਡਿਆ ਤਾਂ ਕੱਖ ਵੀ ਨਹੀਂ, ਤੇ ਦੂਜੇ ਪਾਸੇ ਡਰਾਈਵਰ ਵੀ ਇਸ ਅੱਗ ਦੀ ਲਪੇਟ ਦੇ ਵਿੱਚ ਆਇਆ ਤੇ ਜਿਉਂਦਾ ਸੜ। ਖੈਰ, ਟਰੱਕਾਂ ਵਾਲੇ ਜਿਹੜੇ ਰੋਡ ਦੇ ਉੱਤੇ ਨਿਕਲਦੇ ਨੇ ਜ਼ਬਰਦਸਤ ਗਰਮੀ ਦੇ ਵਿਚਾਲੇ ਆਪਣੀ ਰੋਜ਼ੀ ਰੋਟੀ, ਆਪਣੇ ਪਰਿਵਾਰ ਦਾ ਢਿੱਡ ਪਾਲਣ ਦੇ ਲਈ, ਤੇ ਜਦੋਂ ਇਸ ਤਰੀਕੇ ਦਾ ਦਰਦਨਾਕ ਹਾਦਸਾ ਹੁੰਦਾ ਉਹਨਾਂ ਦੇ ਨਾਲ ਜਾਨ ਵੀ ਚਲੀ ਗਈ ਔਰ ਮਿਹਨਤ ਦੇ ਨਾਲ ਜੋੜਿਆ ਟਰੱਕ ਵੀ ਚਲਿਆ ਗਿਆ ਕਿਉਂਕਿ ਅੱਗ ਦੀ ਭੇਂਟ ਚੜ ਗਿਆ। ਉਹਨਾਂ ਦੇ ਪਰਿਵਾਰਾਂ ਨੂੰ ਫਰਕ ਤਾਂ ਪੈਂਦਾ ਹੈ।